ਚਰਚਾਵਾਂ ਨੇ ਕਿ ਪੰਜਾਬ 'ਚ ਅਰਵਿੰਦ ਕੇਜਰੀਵਾਲ ਵਾਸਤੇ ਰਿਹਾਇਸ਼ ਖੋਜੀ ਜਾ ਰਹੀ ਹੈ, ਕੋਠੀ ਲੱਭੀ ਜਾ ਰਹੀ ਹੈ। ਕੱਲ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਨਾਲ ਪੰਜਾਬ ਦੇ MLA ਮੰਤਰੀਆਂ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਇਹ ਚਰਚਾ ਤੇਜ਼ੀ ਦੇ ਨਾਲ ਛਿੜ ਰਹੀ ਹੈ ਕਿ ਪੰਜਾਬ ਦੇ ਵਿੱਚ ਕੇਜਰੀਵਾਲ ਰਿਹਾਇਸ਼ ਲੱਭ ਰਹੇ ਨੇ। ਕੀ ਅਰਵਿੰਦ ਕੇਜਰੀਵਾਲ ਕਿਸੇ ਡਰੋਂ ਪੰਜਾਬ 'ਚ ਰਿਹਾਇਸ਼ ਲੱਭ ਰਹੇ ਨੇ ਜਾਂ ਫਿਰ ਪੰਜਾਬ ਦੀ ਸਰਕਾਰ ਦੇ ਉੱਪਰ ਸ਼ਿਕੰਜਾ ਕੱਸਣਾ, ਪੰਜਾਬ ਦੀ ਸਰਕਾਰ ਦੇ ਉੱਪਰ ਕੁੰਡਲੀ ਮਾਰ ਕੇ ਬੈਠਣਾ ਹੈ, ਇਸ ਕਰਕੇ ਰਿਹਾਇਸ਼ ਜਿਹੜੀ ਹੈ ਪੰਜਾਬ 'ਚ ਲੱਭ ਰਹੇ ਨੇ? ਜੇ ਇਸ ਪੱਖੋਂ ਹੋਵੇ, ਸਰਕਾਰ ਵਾਲੇ ਪੱਖੋਂ, ਤਾਂ ਫਿਰ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ਾਂ ਦੇ ਵਿੱਚ ਵੀ ਰਹਿਣ ਦਾ ਇੰਤਜ਼ਾਮ ਕੀਤਾ ਜਾ ਸਕਦਾ ਹੈ। ਆਖਰ ਪੰਜਾਬ ਦੇ ਵਿੱਚ ਰਿਹਾਇਸ਼ ਕਿਉਂ ਲੱਭੀ ਜਾ ਰਹੀ ਹੈ, ਅਜੇ ਇਹ ਚਰਚਾਵਾਂ ਕਿਉਂ ਨੇ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਇਹ ਤੇ ਵੀ ਕਰਨੀ ਹੈ ਕਿ ਕੱਲ ਜਿਹੜੀ ਇਹ ਮੀਟਿੰਗ ਹੋਈ ਹੈ ਦਿੱਲੀ 'ਚ ਵਿਧਾਇਕਾਂ ਮੰਤਰੀਆਂ ਦੀ, ਕੁਝ ਖਾਸ ਉੱਥੇ ਗੱਲਾਂ ਕੀ ਰਹੀਆਂ, ਇਸ ਤੇ ਵੀ ਅਹਿਮ ਜਿਹੜੀ ਹੈ ਗੱਲਬਾਤ ਕਰਨੀ ਹੈ ਕਿ Bhagwant Maan ਦੇ ਦਿਨ ਬੜੇ ਥੋੜੇ ਹੈ ਮੁੱਖ ਮੰਤਰੀ ਦੇ ਤੌਰ ਤੇ, ਔਰ ਇੱਕ ਹੋਰ ਵੀ ਚਰਚਾ ਜੋਤਸ਼ੀ ਦੇ ਪੱਖੋਂ ਵੀ ਕੱਲ ਦੀ ਤੁਰੀ ਹੋਈ ਹੈ ਕਿ Bhagwant Maan ਸ਼ਾਇਦ ਕਾਰਜਕਾਲ ਨਾ ਪੂਰਾ ਕਰ ਸਕਣ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਨੀ ਹੈ ਕਿ ਜੱਥੇਦਾਰ ਹਰਪ੍ਰੀਤ ਸਿੰਘ ਹੋਰੀਂ ਜਿਹੜੇ ਅਕਾਲ ਤਖਤ ਦੇ ਜੱਥੇਦਾਰ ਰਹੇ ਆ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜੱਥੇਦਾਰ ਰਹੇ ਆ, ਉਹਨਾਂ ਦੇ ਉੱਪਰ ਇਲਜ਼ਾਮ ਉਹਨਾਂ ਦੇ ਸਾਬਕਾ ਸਾਧੂ ਦੇ ਵੱਲੋਂ ਲਗਾਏ ਗਏ ਸੀ ਕਿ ਉਹਨਾਂ ਦੀ ਸਾਬਕਾ ਪਤਨੀ ਦੇ ਨਾਲ ਉਹਨਾਂ ਦੇ ਨਜਾਇਜ਼ ਸੰਬੰਧ ਸੰਬੰਧੀ ਜੋ ਵੀ ਜਿਹੜੇ ਇਲਜ਼ਾਮ ਜਿਹੜੇ ਲਗਾਏ ਗਏ ਸੀਗੇ, ਉਹਨਾਂ ਸੰਬੰਧੀ ਜਿਹੜੀ ਰਿਪੋਰਟ, ਜਾਂਚ ਰਿਪੋਰਟ ਜਿਹੜੀ ਆਈ ਆ ਉਹ ਨਸ਼ਰ ਹੋਈ ਆ। ਕੀ ਕੁਝ ਉਹਦੇ ਵਿੱਚ ਆਇਆ ਹੈ, ਹਾਲਾਂਕਿ ਉਹਨਾਂ ਨੂੰ ਹਟਾ ਦਿੱਤਾ ਗਿਆ ਉਹਦੇ ਤੋਂ, ਉਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਰਿਪੋਰਟ 'ਚ ਕੀ ਕੁਝ ਆਇਆ। ਸਾਰੀਆਂ ਖਬਰਾਂ ਤੇ ਵਿਸਥਾਰਪੂਰਵਕ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਅਣਖ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ। ਕਹਿੰਦੇ ਚਰਚਾਵਾਂ ਨੇ ਕਿ ਅਰਵਿੰਦ ਕੇਜਰੀਵਾਲ ਵਾਸਤੇ ਪੰਜਾਬ ਦੇ ਵਿੱਚ ਰਿਹਾਇਸ਼ ਖੋਜੀ ਜਾ ਰਹੀ ਹੈ, ਕੋਠੀ ਖੋਜੀ ਜਾ ਰਹੀ ਹੈ, ਔਰ ਇਹ ਕੋਠੀ ਪਹਿਲਾਂ ਚਰਚਾ ਸੀਗੀ ਕਿ ਸ਼ਾਇਦ ਕਿ ਜਿਹੜੀਆਂ ਸਰਕਾਰੀ ਕੋਠੀਆਂ ਨੇ ਚੰਡੀਗੜ੍ਹ ਦੇ ਵਿੱਚ, ਉੱਥੇ ਰਿਹਾਇਸ਼ ਜਿਹੜੀ ਆ ਉਹਨਾਂ ਦੀ ਕੀਤੀ ਜਾ ਸਕਦੀ ਹੈ, ਪਰ ਬਾਅਦ ਦੇ ਵਿੱਚ ਇਹ ਵੀ ਗੱਲਾਂ ਕਹਿੰਦੇ ਮਨਾਂ ਦੇ ਵਿੱਚ ਆਈਆਂ ਨੇ ਕਿ ਭਾਈ ਉੱਥੇ ਜੇ ਆ ਗਏ ਨਾ ਤਾਂ ਲੋਕਾਂ ਦੀ ਉਹੀ ਗੱਲ ਸੱਚੀ ਹੋ ਜਾਣੀ ਹੈ ਕਿ ਦੇਖ ਲਓ ਜੀ, ਸਿੱਧੇ ਤੌਰ ਤੇ ਦਿੱਲੀ ਤੋਂ ਹਾਰ ਕੇ ਪੰਜਾਬ ਦੀ ਰਿਹਾਇਸ਼ ਦੇ ਵਿੱਚ ਆ ਵੜੇ, ਇਹਨਾਂ ਦਾ ਕੀ ਅਧਿਕਾਰ ਆ ਉੱਥੇ ਰਹਿਣ ਦਾ ਪੰਜਾਬ ਦੀ ਸਰਕਾਰੀ ਰਿਹਾਇਸ਼ ਤੇ, ਔਰ ਸਿੱਧੇ ਤੌਰ ਤੇ ਹੁਣ ਇੱਥੋਂ ਸਰਕਾਰ ਚਲਾਉਣਗੇ। ਤਾਂ ਉੱਥੇ ਤਾਂ ਚਲੋ ਉਹ ਗੱਲ ਕੀਤੀ ਨਹੀਂ, ਪਰ ਮੇਨ ਡਰ ਕਹਿੰਦੇ ਤਰਕ ਇਹ ਵੀ ਆ ਅਣਖੀ ਸਾਹਿਬ ਕਿ ਕੇਜਰੀਵਾਲ ਸਾਹਿਬ ਚਾਹੁੰਦੇ ਆ ਕਿ ਜੇ ਉਹਨਾਂ ਨੂੰ ਕੋਈ ਕੇਂਦਰੀ ਏਜੰਸੀ ਚੁੱਕਦੀ ਵੀ ਹੈ, ਦਿੱਲੀ ਤੋਂ ਵੀ ਚੁੱਕ ਸਕਦੀ ਹੈ, ਚੰਡੀਗੜ੍ਹ ਤੋਂ ਵੀ ਚੁੱਕ ਸਕਦੀ ਹੈ, ਤੇ ਜੇ ਪੰਜਾਬ ਦੇ ਵਿੱਚ ਰਿਹਾਇਸ਼ ਕਰਦੇ ਆ ਤਾਂ ਪੰਜਾਬ ਦੇ ਵਿੱਚ ਜੇ ਕੋਈ ਕੇਂਦਰੀ ਏਜੰਸੀ ਚੱਕਣ ਆਉਂਦੀ ਹੈ ਤਾਂ ਪੰਜਾਬ ਸਰਕਾਰ ਤੋਂ ਪੰਜਾਬ ਪੁਲਿਸ ਦੀ ਪਰਮਿਸ਼ਨ ਜਿਹੜੀ ਹੈ ਉਹ ਜ਼ਰੂਰੀ ਹੋਊਗੀ। ਇਸ ਕਰਕੇ ਕਹਿੰਦੇ ਪੰਜਾਬ ਵਾਲੇ ਪਾਸੇ ਰਿਹਾਇਸ਼ ਖੋਜੀ ਜਾ ਰਹੀ ਹੈ। ਇਹ ਕਿਸੇ ਡਰੋਂ ਆ, ਕੇਂਦਰੀ ਏਜੰਸੀਆਂ ਦੇ ਡਰੋਂ ਹੀ ਆ ਜਾਂ ਸਰਕਾਰ ਤੇ ਕਬਜ਼ੇ ਦੀ ਵਾਲੀ ਕੋਸ਼ਿਸ਼ ਹੈ? ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਜਿਸ ਦਿਨ ਦੀ Aam Aadmi Party ਦੀ ਦਿੱਲੀ 'ਚ ਹਾਰ ਹੋਈ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ Aam Aadmi Party ਦੀ ਜਿੰਨੀ ਵੀ ਲੀਡਰਸ਼ਿਪ ਆ, ਅੰਦਰੋਂ ਅੰਦਰੀ ਜਿਹੜੀ ਕੰਬੀ ਜ਼ਰੂਰ ਹੈਗੀ। ਜਿਸ ਦਿਨ ਰਿਜ਼ਲਟ ਆ ਰਹੀ ਸੀ ਤਾਂ ਉਸੇ ਵਕਤ ਦਿੱਲੀ ਦੇ ਐਲਜੀ ਵੱਲੋਂ ਸੈਕਟਰੀਏਟ ਨੂੰ ਜਿਹੜਾ ਸੀਲ ਕਰ ਦਿੱਤਾ ਗਿਆ ਔਰ ਇਹ ਗੱਲ ਕਹੀ ਗਈ ਕੋਈ ਵੀ ਫਾਈਲ ਜਾਂ ਕੋਈ ਵੀ ਚੀਜ਼ ਜਿਹੜੀ ਆ ਉਹ ਬਾਹਰ ਜਿਹੜੀ ਆ ਨਹੀਂ ਜਾਣੀ ਚਾਹੀਦੀ। ਤੇ ਕੁਦਰਤੀ ਤੌਰ ਤੇ ਜੇਕਰ ਹੁਣ ਅਗਲੇ ਦਿਨਾਂ 'ਚ ਭਾਜਪਾ ਦੀ ਸਰਕਾਰ ਬਣਨੀ ਹੈ ਤੇ ਜਿਸ ਤਰੀਕੇ ਨਾਲ ਭਾਜਪਾ ਨੇਤਾਵਾਂ ਵੱਲੋਂ ਕਿਹਾ ਗਿਆ ਕਿ ਸਾਰਾ ਰਿਕਾਰਡ ਖੰਗਾਲਿਆ ਜਾਊਗਾ, ਸਾਰਾ ਕੁਝ ਵੇਖਿਆ ਜਾਊਗਾ, ਤਾਂ ਆਉਂਦਿਆਂ ਦਿਨਾਂ 'ਚ ਕੇਜਰੀਵਾਲ ਦੇ ਸੰਬੰਧੀ ਕੀ ਕੁਝ ਵਾਪਰ ਸਕਦਾ, ਇਹ ਸਹਿਜ ਅਨੁਮਾਨ ਜਿਹੜਾ ਹੁਣ ਲੱਗਣਾ ਸ਼ੁਰੂ ਹੋ ਗਿਆ ਕਿ ਕੇਂਦਰ ਜ਼ਰੂਰ ਕੁਝ ਨਾ ਕੁਝ ਕੇਜਰੀਵਾਲ ਦੇ ਖਿਲਾਫ ਜਿਹੜੀ ਵੱਡੀ ਕਾਰਵਾਈ ਖਾਸ ਤੌਰ ਤੇ ਕਰਪਸ਼ਨ ਨੂੰ ਲੈ ਕੇ ਕਰ ਸਕਦਾ। ਹੁਣ ਉਹਦੇ ਸੰਬੰਧ ਵਿੱਚ ਇਹ ਨਵੀਆਂ ਚਰਚਾਵਾਂ ਸਾਹਮਣੇ ਆ ਗਈਆਂ ਕਿ ਜਿਹਦੇ ਵਿੱਚ ਉਹ ਪੰਜਾਬ ਦੇ ਵਿੱਚ ਉਹਨਾਂ ਵਾਸਤੇ ਇੱਕ ਜਿਹੜੀ ਕੋਠੀ ਆ ਉਹ ਲੱਭੀ ਜਾ ਰਹੀ ਹੈ। ਦੋ ਤਰਕ ਤੁਸੀਂ ਦਿੱਤੇ, ਇੱਕ ਤਰਕ ਤਾਂ ਇਹ ਕਿ ਉਹ ਸਰਕਾਰ ਦੇ ਉੱਤੇ ਪੂਰਨ ਤੌਰ ਤੇ ਸਰਕਾਰ ਨੂੰ ਚਲਾਉਣਾ ਚਾਹੁੰਦੇ ਆ, ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਉਹਨਾਂ ਦੇ ਆਪਣੇ ਖਾਸਮ ਖਾਸ ਮੁੱਖ ਮੰਤਰੀ ਦੇ ਦਫ਼ਤਰ ਤੱਕ ਘੁਸਪੈਠ ਕਰ ਚੁੱਕੇ ਆ, ਸਾਰਾ ਕੁਝ ਇੱਕ ਕਿਸਮ ਦਾ ਅਧਿਕਾਰ ਖੇਤਰ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਦਫ਼ਤਰ ਦਾ ਉਹ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਬੰਦਿਆਂ ਦੇ ਹੱਥ ਹੈਗਾ। ਤੇ ਜੇ ਵਾਕਈ ਉਹ ਚੰਡੀਗੜ੍ਹ ਦੇ ਵਿੱਚ ਆਣ ਕੇ ਬੈਠ ਜਾਂਦੇ ਤਾਂ ਲੋਕਾਂ 'ਚ ਵੱਡਾ ਪ੍ਰਭਾਵ ਤਾਂ ਪੈਣਾ ਇਹੋ ਹੀ ਜਾਊਗਾ ਕਿ ਹਾਂ ਭਈ ਦਿੱਲੀ ਤੋਂ ਹਾਰਨ ਤੋਂ ਬਾਅਦ ਪੰਜਾਬ ਦੀ ਸਰਕਾਰ ਨੂੰ ਆਪਣੇ ਤਰੀਕੇ ਨਾਲ ਰਿਮੋਟ ਕੰਟਰੋਲ ਦੇ ਤਰੀਕੇ ਨਾਲ ਹੁਣ ਕੁੰਡਲੀ ਮਾਰ ਕੇ ਬੈਠ ਕੇ ਉੱਥੇ ਚਲਾਉਣਾ ਚਾਹੁੰਦੇ ਆ। ਇੱਕ ਤਾਂ ਤਰਕ ਇਹ ਆ। ਤਾਂ ਇਸੇ ਕਰਕੇ ਦੂਸਰੇ ਪਾਸੇ ਜਿਹੜਾ ਤਰਕ ਇਹ ਆ ਕਿ ਹਾਂ ਵੀ ਜਿਸ ਤਰੀਕੇ ਨਾਲ ਕੇਂਦਰ ਏਜੰਸੀਆਂ ਦੀ ਗੱਲ ਕੀਤੀ ਗਈ ਹੈ, ਏਜੰਸੀਆਂ ਉਹਨਾਂ ਨੂੰ ਹੱਥ ਪਾ ਸਕਦੀਆਂ। ਹੁਣ ਇਹਨਾਂ ਦੋਵਾਂ ਚੀਜ਼ਾਂ ਨੂੰ ਸੁਖਵਿੰਦਰ ਜੀ ਅਗਰ ਵੇਖਿਆ ਜਾਏ ਤੇ ਦੋਵਾਂ ਚੀਜ਼ਾਂ 'ਚ ਜਿਹੜਾ ਸੱਚ ਲੱਗਦਾ ਪ੍ਰਤੀਤ ਹੁੰਦਾ, ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਜਿਸ ਦਿਨ ਦਿੱਲੀ ਦੇ ਵਿੱਚ Aam Aadmi Party ਦਾ ਰਿਜ਼ਲਟ ਨਹੀਂ ਸੀ ਆਇਆ, ਉਸ ਤੋਂ ਪਹਿਲਾਂ ਵੀ ਇਹ ਚਰਚਾਵਾਂ ਚੱਲ ਗਈਆਂ ਸਨ ਕਿ Aam Aadmi Party ਦੇ ਦਿੱਲੀ ਦੇ ਜਿਹੜੇ ਵਿਧਾਇਕ ਜਿੱਤਣੇ ਆ ਉਹਨਾਂ ਨੂੰ ਪੰਜਾਬ ਦੇ ਕਿਸੇ ਰਿਜ਼ੋਰਟ ਦੇ ਵਿੱਚ ਠਹਿਰਾਇਆ ਜਾ ਸਕਦਾ। ਤੇ ਉਹ ਰਿਜ਼ੋਰਟ ਉਹਨਾਂ ਨੇ ਕਿਹਾ ਸੀ ਕਿ ਇਹੋ ਜਿਹੇ ਖੇਤਰ 'ਚ ਬਣਾਉਣਾ ਆ ਜਿਹੜਾ BSF ਦਾ 50 ਕਿਲੋਮੀਟਰ ਦੇ ਘੇਰੇ ਦੇ ਖੇਤਰ ਦੇ ਵਿੱਚ ਨਾ ਆਉਂਦਾ ਹੋਵੇ, ਉਹ ਜਿਹਾ ਰਿਜ਼ੋਰਟ ਜਿੱਥੇ ਭਾਵ ਕੇਂਦਰ ਦੀ ਕੋਈ ਵੀ ਏਜੰਸੀ ਜਿਹੜੀ ਹੈ ਛਾਪਾਮਾਰੀ ਨਾ ਕਰ ਸਕੇ। ਤਾਂ ਹੁਣ ਇਹ ਜਿਹੜੀ ਚਰਚਾ ਜਿਹੜੀ ਛਿੜੀ ਆ ਕਿ ਅਰਵਿੰਦ ਕੇਜਰੀਵਾਲ ਵਾਸਤੇ ਪੰਜਾਬ ਦੇ ਉਸ ਖੇਤਰ ਦੇ ਵਿੱਚ ਕੋਠੀ ਲੱਭੀ ਜਾ ਰਹੀ ਆ ਕਿ ਜਿੱਥੇ ਨਾ ਤਾਂ ਕੇਂਦਰ ਏਜੰਸੀਆਂ ਉਸ ਨੂੰ ਹੱਥ ਪਾ ਸਕਣ ਤੇ ਨਾ ਕੋਈ BSF ਰਾਹੀਂ ਉਹਦੀ ਕੋਈ ਗ੍ਰਿਫਤਾਰੀ ਹੋ ਸਕਦੀ ਆ ਜਾਂ ਕਰਵਾਈ ਜਾ ਸਕਦੀ, ਜਿਸ ਤਰੀਕੇ ਨਾਲ ਕੇਂਦਰ ਚਾਹ ਰਿਹਾ। ਹੁਣ ਉਹਦੇ ਸੰਬੰਧੀ ਇੱਕ ਇਹ ਵੀ ਚਰਚਾ ਆਈ ਹੈ ਕਿ ਬੀਤੇ ਦਿਨਾਂ 'ਚ ਜਦੋਂ ਜਲੰਧਰ ਦੀ ਜਿਮਨੀ ਚੋਣ ਹੋਈ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਦੇ ਵਿੱਚ ਇੱਕ ਕੋਠੀ ਜਿਹੜੀ ਡਿਵੀਜ਼ਨ ਕਮਿਸ਼ਨਰ ਦੀ ਕੋਠੀ ਸੀ ਉਹਨਾਂ ਨੂੰ ਆਪਣਾ ਨਿਵਾਸ ਸਥਾਨ ਬਣਾ ਲਿਆ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਕਦੇ ਉੱਥੇ ਠਹਿਰੇ ਨਹੀਂ, ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਚਲੇ ਗਏ ਤੇ 3 ਜਾਂ 4 ਦਿਨ ਪਹਿਲਾਂ ਉਸ ਕੋਠੀ ਦੀ ਨਵੀਨੀਕਰਨ ਦੀਆਂ ਜਿਹੜੀਆਂ ਖਬਰਾਂ ਨੇ ਅਖਬਾਰਾਂ ਦੇ ਵਿੱਚ ਸਾਹਮਣੇ ਆਈਆਂ ਔਰ ਇਹ ਕਿਹਾ ਜਾਣ ਲੱਗ ਪਿਆ ਕਿ ਮੁੱਖ ਮੰਤਰੀ ਸਾਹਿਬ ਹੋ ਸਕਦਾ ਕਿ ਹਫ਼ਤੇ 'ਚ 1 ਜਾਂ 2 ਦਿਨ ਉੱਥੇ ਰਿਹਾ ਕਰਨ। ਆਮ ਚਰਚਾਵਾਂ ਜਲੰਧਰ ਦੇ ਵਿੱਚ ਇਹ ਚੱਲਦੀਆਂ ਪਈਆਂ ਨੇ ਉਸ ਕੋਠੀ ਦੇ ਨਵੀਨੀਕਰਨ ਨੂੰ ਲੈ ਕੇ। ਪਰ ਆਹ ਜਿਹੜੀ ਚਰਚਾ ਜਿਹੜੀ ਨਵੀਂ ਛਿੜੀ ਆ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਸੰਦਰਭ ਦੇ ਵਿੱਚ ਕਿ ਪੰਜਾਬ ਦੇ ਵਿੱਚ ਉਹਨਾਂ ਵਾਸਤੇ ਕੋਠੀ ਲੱਭੀ ਜਾ ਰਹੀ ਹੈ, ਤਾਂ ਹੋ ਸਕਦਾ, ਅਸੀਂ ਇਹ ਨਹੀਂ ਗੱਲ ਕਿ ਹੋ ਸਕਦਾ ਕਿ ਵਾਕਈ ਇਹ ਜਿਹੜੀ ਕੋਠੀ ਜਿਹੜੀ ਪਹਿਲਾਂ Bhagwant Maan ਹੁਣੀ ਵਰਤਦੇ ਰਹੇ ਆ, ਹੋ ਸਕਦਾ ਕਿ ਕੋਠੀ ਹੁਣ ਉਹਨਾਂ ਵਾਸਤੇ ਹੀ ਤਿਆਰ ਜਿਹੜੀ ਆ ਕਰਵਾਈ ਜਾ ਰਹੀ ਹੋਵੇ, ਜਿਸ ਤਰੀਕੇ ਨਾਲ ਉਹਦਾ ਨਵੀਨੀਕਰਨ, ਜਿਸ ਤਰੀਕੇ ਨਾਲ ਫਰਨੀਚਰ ਐਰਾ ਵਗੈਰਾ ਕੁਝ ਉੱਥੇ ਕੀਤਾ ਗਿਆ। ਹੁਣ ਸੁਖਵਿੰਦਰ ਜੀ ਗੱਲਾਂ ਕਰਦੀ ਅਰਵਿੰਦ ਕੇਜਰੀਵਾਲ ਦੀ ਭੂਮਿਕਾ ਦੀਆਂ। ਅਰਵਿੰਦ ਕੇਜਰੀਵਾਲ ਜਿਸ ਤਰੀਕੇ ਨਾਲ ਮਰਜ਼ੀ ਇਹ ਜਿਹੜੀ ਦਿੱਲੀ ਦੀ ਹਾਰ ਆ, ਅੰਦਰੋਂ ਅੰਦਰੀ ਉਹਨਾਂ ਨੇ ਇਸ ਹਾਰ ਨੇ ਅਰਵਿੰਦ ਕੇਜਰੀਵਾਲ ਨੂੰ ਤੋੜ ਕੇ ਜਿਹੜਾ ਪੂਰਨ ਤੌਰ ਤੇ ਰੱਖ ਦਿੱਤਾ। ਤਾਂ ਉਹ ਜਿਹੜੀ ਜਿਸ ਤਰੀਕੇ ਨਾਲ ਬੰਦਾ 10 ਜਾਂ 12 ਸਾਲ ਮੁੱਖ ਮੰਤਰੀ ਰਿਹਾ ਹੋਵੇ, ਤਾਂ ਉਹ ਲਲਕ ਜਿਹੜੀ ਆ ਉਹਦੇ ਸੀਨੇ ਚੋਂ ਜਿਹੜੀ ਆ ਉਹ ਏਡੀ ਛੇਤੀ ਜਾਂਦੀ ਨਹੀਂ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਕੱਲ੍ਹ ਜਿਸ ਤਰੀਕੇ ਨਾਲ ਮੰਤਰੀਆਂ, ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਮੀਟਿੰਗ ਕੀਤੀ ਗਈ ਆ, ਉਹਦੇ ਨਾਲ ਵੀ ਗੱਲਾਂ ਬਾਤਾਂ ਕੀਤਾ ਤੇ ਇੱਕ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਹਾਂ ਕਿ ਬੇਸ਼ੱਕ ਦਿੱਲੀ 'ਚ ਸਾਡੀ ਹਾਰ ਹੋਈ ਆ, ਪਰ ਇਸ ਸਭ ਦੇ ਬਾਵਜੂਦ ਤੁਹਾਡਾ ਸੁਪਰੀਮੋ ਅਜੇ ਮੈਂ ਹੀ ਹਾਂ।
ਜੀ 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 ਜੀ
ਤਾਂ ਇਸੇ ਹੀ ਕਾਰਨ ਸੁਖਵਿੰਦਰ ਜੀ ਹੋ ਸਕਦਾ ਕਿ ਆਪਣੀ ਉਸ ਲਲਕ ਨੂੰ ਪੂਰਾ ਕਰਨ ਵਾਸਤੇ ਤੇ ਦੂਜੇ ਪਾਸੇ ਕੇਂਦਰ ਦੀਆਂ ਏਜੰਸੀਆਂ ਤੋਂ ਬਚਣ ਵਾਸਤੇ ਹੀ ਪੰਜਾਬ ਦੇ ਵਿੱਚ ਆਪਣਾ ਨਿਵਾਸ ਸਥਾਨ ਲੱਭਣ ਦੇ ਯਤਨਾਂ ਵਿੱਚ ਅਰਵਿੰਦ ਕੇਜਰੀਵਾਲ ਹੋਣ। ਜੀ।
ਬਿਲਕੁਲ ਬਿਲਕੁਲ। ਕਿ ਕੀ ਰਿਹਾਇਸ਼ ਵਾਲੀ ਜਿਹੜੀ ਗੱਲ ਹੈ ਕਿ ਕਿੱਥੇ ਖੋਜੀ ਜਾ ਰਹੀ ਹੈ ਰਿਹਾਇਸ਼, ਕਿੱਥੇ ਲੱਭਦੀ ਹੈ, ਇਹ ਗੱਲ ਜਿਹੜੀ ਚਰਚਾਵਾਂ ਜਿਹੜੀਆਂ ਉਹਦੇ ਸੰਬੰਧੀ ਬਹੁਤ ਸੀਗੀਆਂ। ਜਿਹੜੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਹੈ ਉੱਥੇ ਕੀ ਕੁਝ ਗੱਲਾਂ ਬਾਤਾਂ ਹੋਈਆਂ ਨੇ? ਇੱਕ ਗੱਲ ਤਾਂ ਇਹ ਆਪਾਂ ਰਾਤ ਦੇ ਪ੍ਰੋਗਰਾਮ ਦੇ ਵਿੱਚ ਦੱਸੀ ਸੀਗੀ ਕਿ ਭਾਈ ਉਹਨਾਂ ਨੇ ਸਿੱਧੇ ਤੌਰ ਤੇ ਵਿਧਾਇਕਾਂ ਤੇ ਮੰਤਰੀਆਂ ਨੂੰ ਆਫਰ ਕਰਤਾ ਕਿ ਤੁਸੀਂ ਸਿੱਧੇ ਤੌਰ ਤੇ ਆ ਕੇ ਮੈਨੂੰ ਦਿੱਲੀ ਦੇ ਵਿੱਚ ਮਿਲ ਸਕਦੇ ਆ, ਇਕੱਲੇ ਇਕੱਲੇ ਆਪਦੇ ਮਨ ਦੇ ਗੁੱਭ ਘੁਬਾੜ ਜਿਹੜੇ ਆ ਉਹ ਵੀ ਦੱਸ ਸਕਦੇ ਆ, ਫੋਨ ਤੇ ਮੇਰੇ ਨਾਲ ਗੱਲਾਂ ਬਾਤਾਂ ਜਿਹੜੀਆਂ ਉਹ ਤੁਸੀਂ ਆਪਣੀਆਂ ਸਾਂਝੀਆਂ ਕਰ ਸਕਦੇ ਹੋ। ਤਾਂ ਸਿੱਧੇ ਸੰਪਰਕ ਦੇ ਵਿੱਚ ਕਰਨ ਦੀ ਗੱਲ ਜਿਹੜੀ ਹੈ ਸਿੱਧੇ ਤੌਰ ਤੇ ਉਹਨਾਂ ਨੇ ਕਹਿ ਤੀ ਹੈ ਵਿਧਾਇਕਾਂ ਤੇ ਮੰਤਰੀਆਂ ਨੂੰ Bhagwant Maan ਦੀ ਹਾਜ਼ਰੀ 'ਚ। ਤੇ ਅੰਡਰ ਕਰੰਟ ਚੈੱਕ ਇਸ ਤਰੀਕੇ ਨਾਲ ਵੀ ਹੋਊਗਾ। ਕੱਲ ਕੁਝ ਹੋ ਵੀ ਗਿਆ, ਕੁਝ ਸਾਫ਼ ਵੀ ਕਰਤਾ ਕਿ ਭਾਈ ਦਿੱਲੀ ਦੇ ਵਿੱਚ ਮੀਟਿੰਗ ਸੱਦ ਕੇ ਸਾਰੇ ਵਿਧਾਇਕਾਂ ਤੇ ਮੰਤਰੀਆਂ ਦੀ ਕਿ ਮੈਂ ਹੀ ਬੌਸ ਹਾਂ, ਮੇਰੇ ਹੱਥ ਹੀ ਕਮਾਨ ਹੈ ਤੇ ਅੱਗੇ ਵੀ ਮੇਰੇ ਹੱਥ ਹੀ ਰਹਿਣੀ ਹੈ, ਔਰ ਅੰਡਰ ਕਰੰਟ ਇਕੱਲੇ ਇਕੱਲੇ ਨੂੰ ਸੱਦ ਕੇ ਚੈੱਕ ਕਰ ਲਿਆ ਜਾਊਗਾ ਤੇ ਫਿਰ ਕੈਪਟਨ ਵਾਂਗੂ ਜਦੋਂ ਮਰਜ਼ੀ ਪਟਾਕਾ ਵੀ ਪਾ ਦਿੱਤਾ ਜਾਊਗਾ।
ਬਿਲਕੁਲ ਸੁਖਵਿੰਦਰ ਜੀ, ਇਹ ਕੈਪਟਨ ਅਮਰਿੰਦਰ ਸਿੰਘ ਵਾਲਾ ਇਤਿਹਾਸ ਜਿਹੜਾ ਨਾ ਦੁਹਰਾਇਆ ਜਾਣਾ ਲੱਗਦਾ ਪ੍ਰਤੀਤ ਜਿਹੜਾ ਹੋ ਰਿਹਾ। ਕੱਲ ਜਿਹੜੀ ਆ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਦੀ ਮੀਟਿੰਗ ਜਿਹੜੀ ਅਰਵਿੰਦ ਕੇਜਰੀਵਾਲ ਸੱਦਦੇ ਆ ਤੇ ਮੁੱਖ ਮੰਤਰੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਇਹ ਗੱਲ ਕਹਿਣੀ ਵਿਧਾਇਕਾਂ ਨੂੰ ਕਿ ਹਾਂ ਵੀ ਤੁਸੀਂ ਸਿੱਧਾ ਮੇਰੇ ਨਾਲ ਸੰਪਰਕ ਕਰੋ, ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ, ਜੇ ਤੁਹਾਡਾ ਕੋਈ ਅਫਸਰ ਨਹੀਂ ਮੰਨਦਾ, ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤਾਂ ਤੁਸੀਂ ਮੈਨੂੰ ਪਰਸਨਲ ਨੰਬਰ ਤੇ ਮੇਰੇ ਨਾਲ ਕਾਲ ਕਰ ਸਕਦੇ ਜੀ। ਖਾਸ ਤੌਰ ਤੇ ਮੁੱਖ ਮੰਤਰੀ ਦੀ ਮੌਜੂਦਗੀ ਦੇ ਵਿੱਚ ਇਹ ਅਰਵਿੰਦ ਕੇਜਰੀਵਾਲ ਵੱਲੋਂ ਇਹ ਕਹਿਣਾ ਆਪਣੇ ਆਪ ਦੇ ਵਿੱਚ ਇਹ ਸੰਦੇਸ਼ ਦੇਣ ਜਾਂਦਾ ਆ ਕਿ ਹਾਂ ਭਾਈ ਵਿਧਾਇਕਾਂ ਦੇ ਉੱਤੇ ਉਹ ਹੁਣ ਸਿੱਧੀ ਆਪਣੀ ਪਕੜ ਜਿਹੜੀ ਆ ਬਣਾਉਣੀ ਉਹ ਚਾਹੁੰਦੇ ਆ ਤੇ ਉਹਨਾਂ ਨਾਲ ਸਿੱਧਾ ਰਾਬਤਾ ਜਿਹੜਾ ਉਹਨਾਂ ਨਾਲ ਕਾਇਮ ਕਰਨਾ ਚਾਹੁੰਦੇ। ਨਹੀਂ ਤੇ ਪ੍ਰੋਟੋਕੋਲ ਦੇ ਅਨੁਸਾਰ ਕਦੇ ਇੱਦਾਂ ਹੁੰਦਾ ਨਹੀਂ। ਪ੍ਰੋਟੋਕੋਲ ਤਾਂ ਇਹੋ ਕਹਿੰਦਾ ਕਿ ਪਾਰਟੀ ਸੁਪਰੀਮੋ ਬਾਅਦ ਚ ਪਹਿਲਾਂ ਜਿਹੜਾ ਪਾਰਟੀ ਦਾ ਪ੍ਰਧਾਨ ਹੈ ਜਾਂ ਮੁੱਖ ਮੰਤਰੀ, ਉਹਦੇ ਰਾਹੀਂ ਜਿਹੜੀ ਗੱਲਬਾਤ ਜਿਹੜੀ ਹੁੰਦੀ ਹੈ। ਤਾਂ ਜੇਕਰ ਇਹਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇਹ ਸੰਦੇਸ਼ ਦਿੱਤਾ ਤਾਂ ਸਾਫ਼ ਤੌਰ ਤੇ ਉਹੀ ਕੁਝ ਹੈ ਕਿ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇਕੱਲੇ ਇਕੱਲੇ ਵਿਧਾਇਕ ਨੂੰ ਦਿੱਲੀ ਸੱਦ ਕੇ ਜਾਇਜ਼ਾ ਲਿਆ ਜਾਂਦਾ ਰਿਹਾ, ਤੇ ਫਿਰ ਇੱਕ ਸਮਾਂ ਇਹ ਆਇਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਛੁੱਟੀ ਆ ਉਹ ਕਰ ਦਿੱਤੀ ਗਈ। ਤਾਂ ਹੁਣ ਵੀ ਅਜਿਹੀਆਂ ਜਿਹੜੀਆਂ ਸੰਭਾਵਨਾ ਫਿਰ ਇਹੋ ਜਿਹੀਆਂ ਬਣਦੀਆਂ ਸਾਹਮਣੇ ਜਿਹੜੀਆਂ ਆ ਰਹੀਆਂ, ਕਿਉਂਕਿ ਸੁਨੀਲ ਜਾਖੜ ਦਾ ਬਿਆਨ ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਬਿਆਨ ਆ। ਸੁਨੀਲ ਜਾਖੜ ਜਿਸ ਤਰੀਕੇ ਦੀ ਮਰਜ਼ੀ ਉਹ ਸਿਆਸਤ, ਇਹੋ ਜਿਹੇ ਸਿਆਸਤਦਾਨ ਨੇ ਕਿ ਜਿਹੜੇ ਬੋਲਦੇ ਤਾਂ ਬੜੀ ਗੰਭੀਰਤਾ ਦਾ, ਬੜੀ ਸੁਹਿਰਦਤਾ ਦੇ ਨਾਲ ਉਹ ਬੋਲਦੇ, ਕਦੇ ਉਹਨਾਂ ਨੇ ਲਾਂਛਨ ਜਿਹੜਾ ਕਦੇ ਨਹੀਂ ਕਿ ਇੱਕ ਦੂਜੇ ਦੇ ਉੱਤੇ ਲਾਇਆ। ਤੇ ਕੱਲ ਜਿਹੜੀ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦੇ ਸੰਦਰਭ 'ਚ ਜਿਹੜੀ ਸਟੇਟਮੈਂਟ ਦਿੱਤੀ, ਉਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਸਟੇਟਮੈਂਟ ਆ। ਕਹਿੰਦੇ ਕਿ ਉਹਨਾਂ ਦਾ ਸੁਰਤਾਲ ਜਿਹੜਾ ਬਦਲਿਆ ਸੀ, ਚੁਟਕਲੇ ਨਹੀਂ ਉਹਨਾਂ ਨੇ ਸੁਣਾਈ, ਤਾਂ ਗੱਲ ਵੀ ਜਿਹੜੀ ਠੀਕ ਤਰੀਕੇ ਨਾਲ ਨਹੀਂ ਹੋਈ। ਬੇਸ਼ੱਕ ਉਹਦੇ ਸਬੰਧ ਦੇ ਵਿੱਚ ਫਿਰ ਉਹ Aam Aadmi Party ਦੇ ਬੁਲਾਰੇ ਨੇ ਵੀ ਕੋਈ ਜਵਾਬ ਦਿੱਤਾ, ਪਰ ਉਹ ਗੱਲ ਇੱਕ ਵੱਖਰੀ ਗੱਲ। ਹੁਣ ਜਿਸ ਤਰੀਕੇ ਨਾਲ ਮੁੱਖ ਮੰਤਰੀ ਹੁਣ ਸਾਹਿਬ ਦਾ ਇੱਕ ਚਰਿੱਤਰ ਅੰਦਾਜ਼ ਹੈਗਾ, ਹਰ ਗੱਲ ਨੂੰ ਹਾਸੇ ਦੇ ਵਿੱਚ ਲੈ ਕੇ ਉਹਨਾਂ ਨੇ ਗੱਲਬਾਤ ਕਰਨੀ, ਪਰ ਕੱਲ ਉਹਨਾਂ ਦੇ ਚਿਹਰੇ ਤੇ ਅਜਿਹਾ ਹਾਸਾ ਜਿਹੜਾ ਸੀ ਉਹ ਦਿਖਾਈ ਨਹੀਂ ਸੀ ਦੇ ਰਿਹਾ। ਤਾਂ ਹੁਣ ਜੇਕਰ ਸੁਪਰੀਮੋ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਵਿਧਾਇਕਾਂ ਨੂੰ ਇਹ ਸੰਦੇਸ਼ ਦਿੰਦੇ ਨੇ, ਤਾਂ ਸ਼ਾਇਦ ਆਉਣ ਵਾਲੇ ਖਤਰੇ ਨੂੰ ਅਰਵਿੰਦ, ਮਾਫ ਕਰਨਾ, Bhagwant Maan ਹੁਣੀ ਥੋੜਾ ਥੋੜਾ ਜਾਣਨ ਜਾਂ ਥੋੜਾ ਥੋੜਾ ਮਹਿਸੂਸ ਕਰਨ ਲੱਗ ਪਏ ਨੇ। ਦੂਜੇ ਪਾਸੇ ਜਿਹੜੀ ਭਵਿੱਖਬਾਣੀ ਆਈ ਹੈ ਜੋਤਸ਼ੀ ਨੇ ਜਿਹੜੀ ਕੀਤੀ ਕਿ ਸ਼ਾਇਦ ਉਹ ਆਪਣਾ ਕਾਰਜਕਾਲ ਪੂਰਾ ਨਾ ਕਰਨ, ਚਲੋ ਜੋਤਿਸ਼ ਦੇ ਅਨੁਸਾਰ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ ਇਹ ਤਾਂ ਅਲੱਗ ਤਰ੍ਹਾਂ ਦੀਆਂ ਗੱਲਾਂ ਨੇ, ਪਰ ਜਿਹੜੇ ਹਾਲਾਤ ਇਸ ਵੇਲੇ ਬਣਦੇ ਜਾ ਰਹੇ ਆ ਔਰ ਜਿਸ ਤਰੀਕੇ ਨਾਲ ਮੀਟਿੰਗ ਦੇ ਵਿੱਚ ਕੀਤੀ, ਮੀਟਿੰਗ ਦੇ ਬਾਹਰ, ਮੀਟਿੰਗ ਤੋਂ ਪਹਿਲਾਂ ਵਿਧਾਇਕਾਂ ਨੇ ਜਿਸ ਤਰੀਕੇ ਨਾਲ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਗੁਣ ਗਾਏ, ਹਾਰ ਦੇ ਕਾਰਨਾਂ ਦੀ ਗੱਲਾਂ ਕੀਤੀਆਂ, ਉਹ ਸਾਫ਼ ਲੱਗ ਰਿਹਾ, ਥੋੜਾ ਜਿਹਾ ਪ੍ਰਤੀਤ ਇਹੋ ਜਿਹਾ ਹੁੰਦਾ ਪਿਆ ਕਿ ਇੱਕ ਚੈਕਿੰਗ ਸੀ, ਅੰਦਰ ਚੈੱਕ ਕਰਨਾ ਸੀ ਕਿ ਹਾਂ ਵੀ ਵਿਧਾਇਕ ਕਿਸ ਤਰੀਕੇ ਨਾਲ ਬੋਲਦੇ ਆ ਜਾਂ ਪੰਜਾਬ ਦੀ ਲੀਡਰਸ਼ਿਪ ਜਿਹੜੀ ਟੌਪ ਦੀ ਲੀਡਰਸ਼ਿਪ ਆ ਉਹਨਾਂ ਦੇ ਪ੍ਰਤੀ ਇਹਨਾਂ ਵਿਧਾਇਕਾਂ ਦਾ ਕੀ ਜਿਹੜਾ ਆਪਾਂ ਕਹਿ ਸਕਦੇ ਕਿ ਕੀ ਸੋਚ ਆ ਜਾਂ ਕੀ ਉਹਨਾਂ ਦਾ ਪੱਖ ਕਿਹੋ ਜਿਹਾ ਹੈਗਾ। ਤਾਂ ਸੰਧੂ ਜੀ ਬਿਲਕੁਲ ਠੀਕ ਆ, ਆਉਂਦਿਆਂ ਦਿਨਾਂ 'ਚ ਹੋ ਸਕਦਾ ਕਿ ਜਿਸ ਤਰੀਕੇ ਨਾਲ ਪਕੜ ਜਿਹੜੀ ਆ ਦਿੱਲੀ 'ਚੋਂ ਤਾਂ ਹੁਣ ਖਤਮ ਹੋ ਚੁੱਕੀ ਆ, ਹੁਣ ਇਹ ਪਕੜ ਜਿਹੜੀ ਆ ਪੰਜਾਬ ਦੇ ਵਿੱਚ ਉਹਨਾਂ ਨੇ ਜਿਹੜੀ ਮਜ਼ਬੂਤ ਜਿਹੜੀ ਆ ਉਹ ਕਰਨੀ ਹੈ। ਬਾਕੀ ਇੱਕ ਗੱਲ ਹੋਰ ਕਰਨੀ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਦਿੱਲੀ ਮਾਡਲ ਨੂੰ ਨਕਾਰ ਦਿੱਤਾ, ਦੂਜੇ ਪਾਸੇ ਹੁਣ ਪੰਜਾਬ ਮਾਡਲ ਦੀ ਜਿਹੜੀ ਉਹ ਗੱਲ ਕਰ ਰਹੇ ਆ ਕਿ ਪੰਜਾਬ ਮਾਡਲ ਹੀ ਲੋਕਾਂ ਨੂੰ, ਜਿਸ ਤਰੀਕੇ ਦੀ ਉਹਨਾਂ ਨੇ ਗੱਲ ਕੀਤੀ ਕਿ ਹਾਂ ਵੀ ਲੋਕਾਂ ਨਾਲ ਜੁੜੋ, ਲੋਕਾਂ ਦੇ ਮੁੱਦੇ ਪਛਾਣੋ, ਉਹ ਕਰੋ, ਇਹ ਕਰੋ।
ਗੱਲ ਕੀਤੀ ਜਾ ਰਹੀ ਹੈ, ਬਿਲਕੁਲ
ਸੁਖਵਿੰਦਰ ਜੀ, ਇਹ ਗੱਲਾਂ ਜਿਹੜੀਆਂ ਆਪਣੇ ਆਪ ਦੇ ਵਿੱਚ ਬੜੀਆਂ ਮਹੱਤਵਪੂਰਨ ਨੇ। ਜੀ
ਬਿਲਕੁਲ ਬਿਲਕੁਲ, ਇਹ ਮਹੱਤਵਪੂਰਨ ਹੈ ਬਿਲਕੁਲ। ਔਰ ਜੇ ਦਿੱਲੀ ਦੇ ਵਿੱਚ ਇਹਨਾਂ ਦਾ ਮਾਡਲ ਸਫਲ ਨਹੀਂ ਹੋਇਆ, ਜੇ ਦਿੱਲੀ ਦੇ ਵਿੱਚ ਲੋਕਾਂ ਨੇ ਇਹਨਾਂ ਦਾ ਮਾਡਲ ਜਿਹੜਾ ਨਕਾਰਿਆ, ਤਾਂ ਫਿਰ ਪੰਜਾਬ ਦੇ ਵਿੱਚ ਉਹ ਕਿਵੇਂ ਸਫਲ ਹੋ ਜੂਗਾ? ਇਹ ਵੀ ਗੱਲਾਂ ਜਿਹੜੀਆਂ ਉਹ ਸਮਝ ਨਹੀਂ ਆ ਰਹੀਆਂ ਇਹਨਾਂ ਹਰ ਪਾਸਿਓਂ, ਚਾਹੇ ਉਹ ਸਿੱਖਿਆ ਮਾਡਲ ਹੋਵੇ, ਚਾਹੇ ਉਹ ਸਿਹਤ ਮਾਡਲ ਹੋਵੇ, ਹਰ ਪਾਸਿਓਂ ਇਹਨਾਂ ਦੇ ਮਾਡਲ ਦੀ ਜਿਹੜੀ ਉਹ ਪੋਲ ਖੁੱਲਦੀ ਨਜ਼ਰ ਅਕਸਰ ਆ ਜਾਂਦੀ ਹੈ। ਤਾਂ ਫਿਰ ਪਤਾ ਨਹੀਂ ਕਿਹੜੇ ਮਾਡਲ ਦੇ ਸਹਾਰੇ ਇਹ ਤੁਰੇ ਫਿਰਦੇ ਆ, ਸਮਝੋਂ ਬਾਹਰ ਗੱਲ ਹੈ। ਅਣਖੀ ਸਾਹਿਬ, ਜੇ ਮੈਂ ਬਾਰ-ਬਾਰ ਫੇਰ ਉਹੀ ਗੱਲ ਹੀ ਪੁੱਛ ਰਿਹਾ, ਜੇ ਉਹ ਕਹਿ ਰਿਹਾ ਕਿ ਸਿੱਧਾ ਤੌਰ ਤੇ ਮੈਨੂੰ ਆ ਕੇ ਮਿਲੇ, ਮੈਨੂੰ ਫੋਨ ਕਰੋ, ਤਾਂ ਇਹ ਕੋਈ ਗੱਲ ਸਧਾਰਨ ਨਹੀਂ ਹੈ, ਇਹਨੂੰ ਸਧਾਰਨ ਤੌਰ ਤੇ ਨਹੀਂ ਸਮਝਿਆ ਜਾ ਸਕਦਾ। ਔਰ ਜਦੋਂ ਵਿਧਾਇਕ ਤੇ ਮੰਤਰੀ ਸਿੱਧੇ ਤੌਰ ਤੇ ਜਾਣਗੇ ਕੇਜਰੀਵਾਲ ਕੋਲੇ, ਫੋਨ ਕਰਨਗੇ, ਤਾਂ ਫਿਰ Bhagwant Maan ਜਦੋਂ ਵਿੱਚੋਂ ਹੀ ਨਿਕਲ ਗਏ ਤਾਂ ਫਿਰ Bhagwant Maan ਨੂੰ ਔਖਿਆਈ ਤਾਂ ਹੋਊਗੀ ਹੋਈ।
ਮੈਂ ਤਾਂ ਸੁਖਵਿੰਦਰ ਜੀ ਉਹ ਗੱਲ ਪਹਿਲਾਂ ਹੀ ਸਪਸ਼ਟ ਗੱਲ ਕੀਤੀ ਆ ਕਿ ਅਜਿਹੀਆਂ ਸਥਿਤੀਆਂ ਮੁੱਖ ਮੰਤਰੀ ਸਾਹਿਬ ਵਾਸਤੇ ਜਿਹੜੀਆਂ ਨੇ ਚਿੰਤਾ ਭਰਪੂਰ ਨੇ, ਕਿਉਂਕਿ ਜੇਕਰ ਕੋਈ ਵਿਧਾਇਕ, ਕੋਈ ਮੰਤਰੀ ਜਾ ਕੇ ਸੁਪਰੀਮੋ ਨੂੰ ਮਿਲਦਾ ਤਾਂ ਕੋਈ ਹਾਲ ਚਾਲ ਤਾਂ ਨਹੀਂ ਨਾ, ਉਹਦੇ ਪਰਿਵਾਰ ਦਾ ਹਾਲ ਚਾਲ ਤਾਂ ਨਹੀਂ ਨਾ ਪੁੱਛਣਾ। ਉਹਨਾਂ ਨੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰਨੀ ਆ, ਮੁੱਖ ਮੰਤਰੀ ਦੀ ਭੂਮਿਕਾ ਦੀ ਗੱਲ ਕਰਨੀ ਆ, ਤਾਂ ਕੁਦਰਤੀ ਤੌਰ ਤੇ ਫਿਰ ਵਿਧਾਇਕਾਂ ਦੀ ਸਿੱਧੀ ਪਕੜ, ਜਿਹੜੀ ਸਿੱਧਾ ਸੰਬੰਧ ਜਦੋਂ ਸੁਪਰੀਮੋ ਨਾਲ ਹੋਊਗਾ ਤਾਂ ਮੁੱਖ ਮੰਤਰੀ ਸਾਹਿਬ ਤਾਂ ਵਿੱਚੋਂ ਫਿਰ ਗੈਰ ਹਾਜ਼ਰ ਹੋਣਗੇ ਹੋਣਗੇ। ਤੇ ਤੁਸੀਂ ਬੀਤੇ ਸਮੇਂ ਦੇ ਵਿੱਚ ਵੀ ਦੇਖ ਲਓ ਹਾਂ ਕਿ ਮੁੱਖ ਮੰਤਰੀ ਸਾਹਿਬ ਦੀ ਜਿਹੜੀਆਂ ਸ਼ਕਤੀਆਂ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ Aam Aadmi Party ਦੀ ਹਾਈਕਮਾਨ ਨੇ ਕੱਟੀਆਂ, ਤਾਂ ਕੇਵਲ ਉਹ ਰਬੜ ਸਟੈਂਪ ਦੇ ਰੂਪ 'ਚ ਹੀ ਕੰਮ ਕਰਦੇ ਪਏ ਆ। ਜਿਸ ਤਰੀਕੇ ਨਾਲ ਉਹਨਾਂ ਦੇ ਨਜ਼ਦੀਕੀਆਂ ਨੂੰ ਬਦਲ ਦਿੱਤਾ ਗਿਆ, ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਜਿਹੜੇ ਉਹਨਾਂ ਦੇ ਚੀਫ ਐਡਵਾਈਜ਼ਰ ਲਾਏ ਗਏ, ਉਹ ਤਾਂ ਸਾਰਾ ਕੁਝ ਬੀਤੇ ਸਮੇਂ ਦੇ ਵਿੱਚ ਸਾਹਮਣੇ ਹੈ। ਉਹ ਤਾਂ ਇੱਕ ਅਫਸਰਸ਼ਾਹੀ ਨੂੰ ਲੈ ਕੇ ਸੀ, ਤਾਂ ਹੁਣ ਦੇ ਜੇਕਰ ਵਿਧਾਇਕਾਂ ਨੂੰ ਸਿੱਧੇ ਤੌਰ ਤੇ ਉਹਨਾਂ ਨੂੰ ਮਿਲਣ ਵਾਸਤੇ ਕਹਿ ਦਿੱਤਾ ਗਿਆ, ਰਾਬਤਾ ਕਾਇਮ ਕਰਨ ਨੂੰ ਕਹਿ ਦਿੱਤਾ ਗਿਆ, ਤੇ ਸਿੱਧੂ ਜੀ ਇਹ ਆਉਂਦਿਆਂ ਦਿਨਾਂ 'ਚ ਭਗਵੰਤ ਮਾਨ ਵਾਸਤੇ ਇੱਕ ਖਤਰੇ ਦੀ ਘੰਟੀ ਜਿਹੜੀ ਆ ਜ਼ਰੂਰ ਹੋ ਸਕਦੀ ਆ, ਕਿਉਂਕਿ ਜਿਸ ਤਰੀਕੇ ਦੇ ਅਰਵਿੰਦ ਕੇਜਰੀਵਾਲ ਦੇ ਜਾਂ ਭਗਵੰਤ ਮਾਨ ਦੇ ਆਪਸੀ ਸੰਬੰਧ ਰਹੇ ਬੀਤੇ ਸਮੇਂ ਦੇ ਵਿੱਚ ਸਾਰਿਆਂ ਦੇ ਸਾਹਮਣੇ, ਤੇ ਜਿਹੜੇ ਦੂਜੇ ਵਿਧਾਇਕ ਨੇ ਜਾਂ ਮੰਤਰੀ ਨੇ ਉਹ ਵੀ ਇਹ ਗੱਲ ਚਾਹੁੰਦੇ ਨੇ ਕਿ ਸਾਡੀ ਵੀ ਸਿੱਧੀ ਜਿਹੜੀ ਅਪਰੋਚ ਜਿਹੜੀ ਆ ਉੱਪਰ ਤੱਕ ਹੋਵੇ। ਤਾਂ ਜੇਕਰ ਹੁਣ ਅਰਵਿੰਦ ਕੇਜਰੀਵਾਲ ਨੇ ਇਹ ਸੱਦਾ ਦੇ ਦਿੱਤਾ, ਹੁਣ ਇਹ ਵੇਖਣਾ ਕਿ ਇਹ ਵਿਧਾਇਕ ਇਸ ਸੱਦੇ ਨੂੰ ਕਿਸ ਤਰੀਕੇ ਨਾਲ ਲੈਂਦੇ ਆ, ਕੀ ਭਗਵੰਤ ਮਾਨ ਹੋਣੀ ਪੰਜਾਬ ਦੇ ਵਿੱਚ ਕੋਈ ਆਪਣਾ ਧੜਾ ਬਣਾ ਸਕਦੇ ਆ ਜਾਂ ਨਹੀਂ ਬਣਾ ਸਕਦੇ, ਜਾਂ ਸਾਰੇ ਵਿਧਾਇਕ ਜਿਹੜੇ ਨੇ ਹਾਂ ਦੇ ਵਿੱਚ ਹਾਂ, ਜਿਹੜੀ ਆਪਣੀ ਹਾਈਕਮਾਨ ਦੀ ਹਾਂ ਦੇ ਵਿੱਚ ਹਾਂ ਬਣਾਉਣਗੇ। ਇਹ ਗੱਲ ਸੁਖਵਿੰਦਰ ਜੀ ਵੇਖਣ ਵਾਲੀ ਆ ਕਿ ਵਿਧਾਇਕਾਂ ਦਾ ਇਹਨਾਂ ਦਿਨਾਂ 'ਚ ਅਗਲੇ ਦਿਨਾਂ 'ਚ ਕੀ ਰੋਲ ਰਹਿੰਦਾ, ਤੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਉੱਤੇ ਇਹ ਹੁਣ ਖਤਰਾ ਇੱਕ ਡਗਮਗਾਉਣ ਲੱਗ ਪਿਆ ਕਿ ਆਪਣਾ ਕੋਈ ਧੜਾ ਬਣਾਉਣ ਦੇ ਵਿੱਚ ਸਫਲ ਹੋ ਜਾਣਗੇ। ਕੱਲ੍ਹ ਨੂੰ ਮੰਨ ਲਓ ਕਿ ਜੇਕਰ ਹਾਈਕਮਾਨ ਕੋਈ ਇਹੋ ਜਿਹਾ ਫੈਸਲਾ ਲੈਂਦੀ ਆ ਤਾਂ ਕਿੰਨੇ ਕੁ ਵਿਧਾਇਕ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਨਾਲ ਇਹ ਖਲੋਤੇ ਨਜ਼ਰ ਆਉਣਗੇ। ਇਹ ਵੀ ਸੁਖਵਿੰਦਰ ਜੀ ਹੁਣ ਅਗਲੇ ਦਿਨਾਂ 'ਚ ਜਿਹੜੀਆਂ ਚਰਚਾਵਾਂ ਜਿਹੜੀਆਂ ਵੇਖਣ ਨੂੰ ਮਿਲ ਸਕਦੀਆਂ ਨੇ ਜਾਂ ਅਜਿਹੇ ਹਾਲਾਤ ਜਿਹੜੇ ਵੇਖਣ ਨੂੰ ਮਿਲ ਸਕਦੇ ਹੈਗੇ ਅਗਲੇ ਦਿਨਾਂ ਦੇ ਵਿੱਚ। ਜੀ
ਚਲੋ ਉਧਰ ਅਣਖੀ ਸਾਹਿਬ, ਅਗਲੀ ਖਬਰ ਦੀ ਆਪਾਂ ਗੱਲ ਕਰ ਲਈਏ। giani harpreet ਸਿੰਘ ਜਿਨ੍ਹਾਂ ਨੂੰ ਜਥੇਦਾਰੀ ਤੋਂ ਹਟਾਇਆ ਗਿਆ ਔਰ ਉਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਸੀ ਉਹਨਾਂ ਦੇ ਸਾਬਕਾ ਸਾਧੂ ਦੇ ਵੱਲੋਂ, ਉਹਨਾਂ ਦੀ ਪਤਨੀ ਨਾਲ ਸੰਬੰਧਿਤ ਜੋ ਵੀ ਹੈ ਗੱਲਬਾਤ ਜਿਹੜੀ ਹੈ ਉਹਨਾਂ ਨੇ ਨਜਾਇਜ਼ ਸੰਬੰਧਾਂ ਦੀ ਇਲਜ਼ਾਮ ਲਾਏ ਸੀ, ਉਹਦੇ ਲਈ ਇੱਕ ਜਾਂਚ ਕਮੇਟੀ ਬਣੀ ਔਰ ਉਸ ਤੋਂ ਬਾਅਦ ਉਹਨੇ ਜਾਂਚ ਕੀਤੀ ਹੈ, ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਇਆ ਗਿਆ। ਹੁਣ ਉਹ ਜਾਂਚ ਕਮੇਟੀ ਦੀ ਰਿਪੋਰਟ ਨਸ਼ਰ ਹੋਈ ਹੈ ਜੀ, ਉਸ ਰਿਪੋਰਟ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਔਰ ਕੱਲ ਜਥੇਦਾਰ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਬੜੇ ਲੰਮੇ ਹੱਥੀ ਲਿਆ।
ਸੁਖਵਿੰਦਰ ਜੀ ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰੀਕੇ ਨਾਲ ਬਾਹਰ ਕੀਤਾ ਗਿਆ, ਇਹ ਕੋਈ ਨਵੀਂ ਗੱਲ ਨਹੀਂ ਹੈ, ਪਿਛਲੇ ਦਿਨਾਂ 'ਚ ਵੀ ਅਸੀਂ ਗੱਲ ਕਰਦੇ, ਪਰ ਜਿਹੋ ਜਿਹੇ ਇਲਜ਼ਾਮ ਲੱਗੇ ਨੇ ਔਰ ਜਿਹੋ ਜਿਹੀ ਕਮੇਟੀ ਨੇ ਜਿਹੜੀ ਰਿਪੋਰਟ ਬਣਾ ਕੇ ਪੇਸ਼ ਕੀਤੀ, ਉਹ ਆਪਣੇ ਆਪ ਦੇ ਵਿੱਚ ਜਿਹੜੀ ਬੜੀ ਮਹੱਤਵਪੂਰਨ ਹੈਗੀ ਹੈ। ਹੁਣ ਰਿਪੋਰਟ ਦੇ ਵਿੱਚ ਜਿਸ ਤਰੀਕੇ ਨਾਲ ਗੱਲਾਂ ਕੀਤੀਆਂ, ਜਿਹੜੀ ਨਸ਼ਰ ਹੋਈ ਹੈ ਰਿਪੋਰਟ, ਕਿ ਹਾਂ ਵੀ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਉਸ ਕਮੇਟੀ ਮੈਂਬਰਾਂ ਨੂੰ ਮਿਲਣ ਤੋਂ ਹੀ ਇਨਕਾਰ ਕਰ ਦਿੱਤਾ। ਦੂਸਰੇ ਬੰਨੇ ਜਿਹੜੀ ਵੱਡੀ ਗੱਲ ਜਿਹੜੀ ਇਹ ਗੱਲ ਕਹੀ ਗਈ ਕਿ ਜਦੋਂ ਤੱਕ ਦਮਦਮਾ ਸਾਹਿਬ ਦੇ ਉੱਤੇ ਪੰਜਾਂ ਪਿਆਰਿਆਂ ਨੂੰ ਆਪਣੇ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਆਪਣੇ ਘਰ ਸੱਦਿਆ। ਘਰ ਸੱਦਣ ਤੋਂ ਬਾਅਦ ਫਿਰ ਉਹ ਉੱਥੇ ਜਾਂਦੇ ਨੇ, ਤਖਤ ਸਾਹਿਬ ਵਿਖੇ ਜਾਂਦੇ ਨੇ ਤੇ ਉੱਥੋਂ ਉਸ ਵਕਤ ਕੀਰਤਨ ਜਿਹੜਾ ਇੱਕ ਖਤਮ ਹੋ ਚੁੱਕਾ ਹੁੰਦਾ ਤੇ ਦੂਜੇ ਰਾਗੀ ਜਥਿਆਂ ਨੇ ਕੀਰਤਨ ਸ਼ੁਰੂ ਕਰਨਾ ਹੁੰਦਾ। ਉਸ ਸਮੇਂ ਦੇ ਦੌਰਾਨ ਉਹ ਕੀਰਤਨ ਨੂੰ ਰੁਕਵਾ ਕੇ ਆਪਣਾ ਪੱਖ ਜਿਹੜਾ ਪੰਜਾਂ ਪਿਆਰਿਆਂ ਦੇ ਸਾਹਮਣੇ ਰੱਖਦੇ ਆ ਔਰ ਪੰਜ ਪਿਆਰੇ ਕਹਿੰਦੇ ਕਿ ਜਥੇਦਾਰ ਸਾਹਿਬ ਦੀ ਮਰਜ਼ੀ ਦੇ ਨਾਲ ਹੀ ਉੱਥੇ ਪਹੁੰਚੇ। ਤਾਂ ਜਦੋਂ ਉਹਨਾਂ ਨੇ ਉੱਥੇ ਆਪਣਾ ਪੱਖ ਜਿਹੜਾ ਰੱਖ ਦਿੱਤਾ ਜੀ, ਹਾਂਜੀ, ਜਿਹੜੇ ਉਹਨਾਂ ਤੇ ਦੋਸ਼ ਲੱਗੇ ਨੇ, ਇਹ ਮੈਨੂੰ ਯਾਦ ਆ ਕਿ ਵੀਡੀਓ ਰਿਕਾਰਡਿੰਗ ਵੀ ਉਦੋਂ ਸਾਹਮਣੇ ਆਈ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇਕਰ ਮੈਂ ਕੁਝ ਵੀ ਹੋਵਾਂ ਤਾਂ ਮੇਰੇ ਤੇ ਗੁਰੂ ਦੀ ਮਾਰ ਜਿਹੜੀ ਆ ਉਹ ਪਵੇ। ਤਾਂ ਅਜਿਹੀਆਂ ਗੱਲਾਂ ਉਹਨਾਂ ਨੇ ਕਿਹਾ ਕਿ ਇਹੋ ਜਿਹੀ ਧਾਰਮਿਕ ਮਰਿਆਦਾ ਦੀ ਜਿਹੜੀ ਉਲੰਘਣਾ ਜਿਹੜੀ ਆ ਉਹ ਕੀਤੀ ਗਈ ਹੈ। ਦੂਜੇ ਪਾਸੇ ਇੱਕ ਧਾਰਮਿਕ ਜਿਹੜੀ ਇੱਕ ਮਹਿਲਾ ਦੇ ਸੰਬੰਧੀ ਜਿਹੜੀ ਉਹਨਾਂ ਦੇ ਸਾੜੀ ਦੇ ਸੰਬੰਧ ਵਿੱਚ ਜਿਹੜੀਆਂ ਕੋਈ ਯਾਤਰਾਵਾਂ ਦੇ ਨਾਲ ਉਹ ਨਾਲ ਗਈ ਆ, ਕਹਿੰਦੇ ਕਿ ਉਹਦੀ ਵੀ ਇਸ ਰਿਪੋਰਟ ਦੇ ਵਿੱਚ ਜਿਹੜੀ ਪੁਸ਼ਟੀ ਜਿਹੜੀ ਹੋਈ ਆ ਕਿ ਉਹ ਗਏ ਨੇ। ਹਾਲਾਂਕਿ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਬੜੀ ਵਾਰੀ ਨਕਾਰਿਆ ਆ, ਪਰ ਕਮੇਟੀ ਨੇ ਉਹਨਾਂ ਦੋਸ਼ਾਂ ਨੂੰ ਪੂਰਾ ਤੌਰ ਤੇ ਇੱਕ ਕਿਸਮ ਅਸੀਂ ਕਹਿ ਸਕਦੇ ਕਿ ਜਿਹੜੀ ਜਾਂਚ ਕੀਤੀ ਆ ਉਹਨਾਂ 'ਚ ਉਹਨਾਂ ਨੂੰ ਸਹੀ ਪਾਇਆ ਤੇ ਇਹ ਗੱਲ ਕਹੀ ਆ ਕਿ ਅਜਿਹਾ ਵਿਅਕਤੀ ਜਿਹੜਾ ਇੱਕ ਧਾਰਮਿਕ ਰੁਤਬੇ ਦੇ ਇੰਨੇ ਉੱਚੇ ਅਹੁਦੇ ਤੇ ਬੈਠਾ ਹੋਵੇ ਤੇ ਉਹਦੇ ਉੱਤੇ ਜੇਕਰ ਇਹ ਇਲਜ਼ਾਮ ਲੱਗਦੇ ਆ ਤੇ ਜਥੇਦਾਰ ਸਾਹਿਬ ਇਹਦੇ ਸੰਬੰਧੀ ਕੋਈ ਵੀ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਉਚਿਤ ਹੈਗੀ ਹੈ ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਅਹੁਦੇ ਤੋਂ ਜਿਹੜਾ ਫਾਰਗ ਕਰ ਦਿੱਤਾ ਗਿਆ। ਹੁਣ ਸਿੱਧੂ ਸਾਹਿਬ, ਇਸ ਤੋਂ ਮਗਰੋਂ ਕੁਦਰਤੀ ਤੌਰ ਤੇ ਜਥੇਦਾਰ ਸਾਹਿਬ ਨੇ ਹਰਕਤ ਦੇ ਵਿੱਚ ਆਉਣਾ ਹੀ ਆਉਣਾ ਸੀ, ਕਿਉਂਕਿ ਉਹ ਤਾਂ ਬਾਰ-ਬਾਰ ਇੰਨੀ ਗੱਲ ਕਹਿ ਚੁੱਕੇ ਆ ਕਿ ਹਾਂ ਵੀ ਜਿਸ ਦਿਨ 2 ਦਸੰਬਰ ਤੋਂ ਮੈਂ ਆਪਣਾ ਫੈਸਲਾ ਸੁਣਾਇਆ ਉਸ ਦਿਨ ਤੇ ਹੀ ਮੈਨੂੰ ਆਪਣੇ ਭਵਿੱਖ ਦਾ ਜਿਹੜਾ ਪਤਾ ਲੱਗ ਗਿਆ ਸੀ ਕਿ ਮੇਰਾ ਭਵਿੱਖ ਕੀ ਬਣਨਾ ਜਾਂ ਮੇਰੇ ਹਾਲਾਤ ਜਿਹੜੇ ਮੇਰੇ ਨਾਲ ਕੀ ਹੋਣੇ ਆ। ਤੇ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਹਾਂ ਵੀ ਜਿਹੜੇ 2 ਦਸੰਬਰ ਦੇ ਜਿਹੜੇ ਫੈਸਲੇ ਸੁਣਾਏ ਗਏ ਨੇ, ਜਿਹੜਾ ਹੁਕਮਨਾਮਾ ਸੁਣਾਇਆ ਗਿਆ, ਤੇ ਜੇਕਰ ਇਹਦੇ ਵਿੱਚ ਕੋਈ ਬਦਲਾਵ ਹੁੰਦਾ ਤਾਂ ਮੈਂ ਉਸ ਕਮੇਟੀ ਦਾ ਕਦੇ ਵੀ ਹਿੱਸਾ ਨਹੀਂ ਬਣਾਂਗਾ, ਮੈਂ ਕਦੇ ਵੀ ਮੀਟਿੰਗ ਦੇ ਵਿੱਚ ਹਿੱਸਾ ਜਿਹੜਾ ਨਹੀਂ ਲਵਾਂਗਾ। ਇਹ ਉੱਧਰ ਵੀ ਗੱਲ ਕਹਿ ਦਿੱਤੀ। ਤੇ ਜੇਕਰ ਤੁਸੀਂ 2 ਦਸੰਬਰ ਦੀ ਸਿੱਧੂ ਜੀ ਗੱਲ ਵੇਖੋ ਤਾਂ 2 ਦਸੰਬਰ ਨੂੰ ਮੁੱਖ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਸੀ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜਦੋਂ ਸਵਾਲ ਪੁੱਛ ਰਹੇ ਸਨ ਹਾਂ ਜਾਂ ਨਾ, ਚਾਹੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ। ਤਾਂ ਸੁਖਬੀਰ ਸਿੰਘ ਬਾਦਲ ਨਾਲ ਜਿਹੋ ਜਿਹਾ ਉਹਨਾਂ ਦਾ ਸੰਬੰਧ ਰਹੇ ਨੇ, ਖਾਸ ਤੌਰ ਤੇ ਸੁਖਬੀਰ ਬਾਦਲ ਦੇ ਖਾਸਮ ਖਾਸ ਵਿਰਸਾ ਸਿੰਘ ਵਲਟੋਹੇ ਦੇ ਸੰਬੰਧੀ ਜਿਸ ਤਰੀਕੇ ਨਾਲ ਉਹਨਾਂ ਦਾ ਵਾਕ ਯੁੱਧ ਚੱਲਦਾ ਰਿਹਾ ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਤਾਂ ਹੁਣ ਕੁਦਰਤੀ ਤੌਰ ਤੇ ਇਹ ਆਮ ਪ੍ਰਭਾਵ ਤਾਂ ਇਹੋ ਗਿਆ ਜਿਸ ਤਰੀਕੇ ਨਾਲ ਗਰਮ ਖਿਆਲੀ ਜਥੇਬੰਦੀਆਂ ਪੰਥਕ ਕਈ ਤਰ੍ਹਾਂ ਇਹ ਗੱਲ ਕਹਿ ਰਹੀਆਂ ਨੇ ਕਿ ਇਹ ਜਿਹੜਾ ਵੀ ਫੈਸਲਾ ਹੋਇਆ ਇਹ ਅਕਾਲੀ ਲੀਡਰਸ਼ਿਪ ਦੀ ਮਰਜ਼ੀ ਜਾਂ ਸਹਿਮਤੀ ਦੇ ਨਾਲ ਹੋਇਆ ਤੇ ਅਕਾਲੀ ਲੀਡਰਸ਼ਿਪ ਇਸ ਵੇਲੇ ਇਸ ਗੱਲ ਤੇ ਆਰ ਪਾਰ ਲੜਾਈ ਕਰਨ ਦੇ ਮੂਡ 'ਚ ਆ ਕਿ ਠੀਕ ਆ ਕਿ ਜੇਕਰ ਸਾਡੇ ਖਿਲਾਫ ਅਜਿਹੇ ਫੈਸਲੇ ਲੈ ਲਏ ਗਏ ਆ ਤਾਂ ਅਸੀਂ ਵੀ ਜਥੇਦਾਰ ਹਰਪ੍ਰੀਤ ਦੇ ਖਿਲਾਫ ਇਹੋ ਜਿਹੇ ਫੈਸਲੇ ਲੈਣੇ ਹੀ ਲੈਣੇ ਆ। ਤਾਂ ਇਸੇ ਕਰਕੇ ਫਿਰ ਕੁਦਰਤੀ ਤੌਰ ਤੇ ਜਿਹੜਾ ਪ੍ਰਤੀਕਰਮ ਸੀ, ਬੜਾ ਤਿੱਖਾ ਪ੍ਰਤੀਕਰਮ ਗਿਆਨੀ ਹਰਪ੍ਰੀਤ ਸਿੰਘ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਖਿਲਾਫ ਜਿਹੜਾ ਉਹ ਜਿਹੜਾ ਪ੍ਰਗਟ ਕੀਤਾ ਹੈਗਾ। ਹੁਣ ਜਿਸ ਤਰੀਕੇ ਨਾਲ ਬਾਕੀ ਪੰਥਕ ਧਿਰਾਂ, ਗਰਮ ਖਿਆਲੀ ਜਥੇਬੰਦੀਆਂ ਜਾਂ ਬਾਕੀ ਧੜਾਂ ਇਸ ਵੇਲੇ ਮਹਿਸੂਸ ਹੋ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਠ ਦੇ ਪਿੱਛੇ ਖਲੋਤਾ ਹੈਗਾ। ਤੇ ਇਹਦੇ ਨਾਲ ਹੀ ਨਾਲ ਸੁਖਵਿੰਦਰ ਜੀ, ਵੱਡੀ ਭੂਮਿਕਾ ਜਿਹੜੀ ਆ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਆ ਜਾਂਦੀ ਹੈ। ਗਿਆਨੀ ਰਘਬੀਰ ਸਿੰਘ ਹੁਣੀ ਜਿਹੜੇ ਇਸ ਵੇਲੇ ਵਿਦੇਸ਼ ਦੌਰੇ ਤੇ ਇੰਗਲੈਂਡ ਤੇ, ਇਹ ਕੱਲ੍ਹ ਉਹਨਾਂ ਨੇ ਵਾਪਸ ਪਰਤਣਾ ਸੀ, ਪਰ ਕੱਲ੍ਹ ਉਹ ਵਾਪਸ ਨਹੀਂ ਆਏ। ਹੁਣ ਉਹਨਾਂ ਦੀ ਵਾਪਸੀ ਜਿਹੜੀ ਆ 16 ਤਰੀਕ ਨੂੰ ਹੋਣੀ ਹੈਗੀ ਆ। ਪਰ ਹੈਰਾਨਗੀ ਦੀ ਗੱਲ ਆ ਕਿ ਅਜੇ ਤੱਕ ਉਹਨਾਂ ਦਾ ਕੋਈ ਵੀ ਬਿਆਨ ਜਿਹੜਾ ਉਹ ਸਾਹਮਣੇ ਜਿਹੜਾ ਉਹ ਨਹੀਂ ਆਇਆ। ਉਹਨਾਂ ਦੀ ਚੁੱਪੀ ਦੇ ਕੀ ਅਰਥ ਨੇ? ਬਿਆਨ ਤਾਂ ਕੋਈ ਬੰਦਾ ਦੇ ਹੀ ਸਕਦਾ, ਪਰ ਉਹਨਾਂ ਨੇ ਇਸ ਮੁੱਦੇ ਤੇ ਪੂਰਨ ਤੌਰ ਤੇ ਚੁੱਪੀ ਜਿਹੜੀ ਧਾਰੀ ਹੋਈ ਆ। ਤੇ ਨਾਲ ਹੀ ਨਾਲ ਹੁਣ ਕੱਲ੍ਹ ਜਿਹੜੀ ਮੀਟਿੰਗ ਰੱਖੀ ਗਈ ਆ 7 ਮੈਂਬਰੀ ਕਮੇਟੀ ਦੀ, ਉਹਦੇ ਉੱਤੇ ਹੁਣ ਵੇਖਣਾ ਆ ਕਿ ਇਹ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਆ ਜਿਨ੍ਹਾਂ ਨੂੰ ਲਾਗੂ ਨਹੀਂ ਕੀਤਾ ਗਿਆ, ਕਿ ਉਹਨਾਂ ਫੈਸਲਿਆਂ ਦੀ ਗੱਲ ਹੁੰਦੀ ਤੇ ਕੀ ਉਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਜਿਸ ਤਰੀਕੇ ਨਾਲ ਉਹਨੂੰ ਬਾਹਰ ਕੱਢਿਆ, ਕਿ ਇਹਦੇ ਉੱਤੇ ਵੀ ਚਰਚਾ ਹੁੰਦੀ ਹੈ। ਇਹ ਸੁਖਵਿੰਦਰ ਜੀ, ਕੱਲ੍ਹ ਦੀ ਮੀਟਿੰਗ ਜਿਹੜੀ ਹੋਣੀ ਹੈ 7 ਮੈਂਬਰੀ ਕਮੇਟੀ ਦੀ, ਉਹਦੇ ਵਿੱਚ ਉਹਦੇ ਉੱਤੇ ਵੀ ਧਿਆਨ ਜਿਹੜਾ ਇਹ ਕੇਂਦਰਿਤ ਰਹੂਗਾ। ਬਾਕੀ ਰਹੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਗੱਲ, ਗਿਆਨੀ ਹਰਪ੍ਰੀਤ ਸਿੰਘ ਹੁਣੀ ਹੁਣ ਆਰ ਪਾਰ ਲੜਾਈ ਕਰਨ ਦੇ ਮੂਡ 'ਚ ਜਿਹੜੇ ਉਹ ਦਿਖਾਈ ਦੇ ਰਹੇ ਆ, ਕਿਉਂਕਿ ਜਿੱਥੇ ਉਹਨਾਂ ਦੇ ਭਾਜਪਾ ਨਾਲ ਸੰਬੰਧ ਦੇ ਵੀ ਦੋਸ਼ ਲੱਗਦਾ, ਬੜਾ ਕੁਝ ਦੋਸ਼ ਜਿਹੜੇ ਲੱਗਦੇ ਰਹੇ ਆ, ਤੇ ਹੁਣ ਇਸ ਵੇਲੇ ਉਹ ਵੀ ਲੱਗਦਾ ਆ ਕਿ ਪੂਰਨ ਤੌਰ ਤੇ ਉਹ ਹੁਣ ਇਸ ਮੈਦਾਨ 'ਚ ਕੁੱਦ ਪਏ ਆ। ਤੇ ਉਹਨਾਂ ਦਾ ਪਹਿਲਾ ਪ੍ਰਤੀਕਰਮ ਜਿਹੜਾ ਸੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੀਤੀ ਗਈ ਤਿੱਖੀ ਬਿਆਨਬਾਜ਼ੀ ਦੇ ਰੂਪ ਦੇ ਵਿੱਚ ਸਾਹਮਣੇ ਜਿਹੜਾ ਆਉਂਦਾ ਹੈਗਾ। ਹੁਣ ਅਕਾਲੀ ਦਲ ਇਸ ਦਾ ਕੀ ਜਵਾਬ ਦਿੰਦਾ, ਇਹ ਤਾਂ ਅੱਜ ਪਤਾ ਲੱਗੂਗਾ ਜਾਂ ਉਹਨਾਂ ਦੇ ਬਿਆਨਬਾਜ਼ੀ ਤੋਂ ਪਤਾ ਲੱਗੂਗਾ। ਪਰ ਇਸ ਤਰੀਕੇ ਨਾਲ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਇੱਕ ਕਿਸਮ ਦਾ ਜਿਹੜਾ ਸੰਘਰਸ਼ ਵਿੱਢਣ ਦਾ ਜਿਹੜਾ ਐਲਾਨ ਆ ਉਹ ਕੱਲ੍ਹ ਉਹਨਾਂ ਨੇ ਕਰ ਦਿੱਤਾ। ਹੁਣ ਇਹ ਲੜਾਈ ਕਿੰਨੀ ਤਿੱਖੀ ਹੁੰਦੀ ਆ, ਕੌਣ ਇਸ ਲੜਾਈ ਦੇ ਵਿੱਚ ਉਹਨਾਂ ਦੇ ਨਾਲ ਆਉਂਦਾ, ਇਹ ਤਾਂ ਸਿੱਧੂ ਜੀ ਆਉਂਦੇ ਦਿਨਾਂ 'ਚ ਪਤਾ ਲੱਗੂਗਾ। ਪਰ ਸਭ ਤੋਂ ਵੱਡੀ ਭੂਮਿਕਾ ਜਾਂ ਸਭ ਤੋਂ ਵੱਡੀਆਂ ਨਜ਼ਰਾਂ ਜਿਹੜੀਆਂ ਨੇ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹਨਾਂ ਤੇ ਲੱਗੀਆਂ ਨੇ ਕਿ ਉਹਨਾਂ ਦੀ ਇਸ ਸੰਬੰਧ ਵਿੱਚ ਕੀ ਭੂਮਿਕਾ ਜਿਹੜੀ ਆ ਉਹ ਸਾਹਮਣੇ ਆਉਂਦੀ ਹੈਗੀ ਹੈ। ਜੀ।
ਬਿਲਕੁਲ ਬਿਲਕੁਲ। ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤੇ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।